ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਜਨਵਰੀ ਦਾ ਪਹਿਲਾ ਹਫ਼ਤਾ ਤਕਰੀਬਨ ਨਿਕਲ ਗਿਆ 2024 'ਚ। ਜ਼ਿਆਦਾਤਰ ਕਣਕ ਆ ਜਿਹੜੀ ਉਹ ਅਕਤੂਬਰ ਦੇ ਐਂਡ ਵਾਲੀ, ਜਨਵਰੀ ਆਪਣੀ ਨਵੰਬਰ ਦੇ ਸ਼ੁਰੂ ਵਾਲੀ, ਉਹ 60 ਤੋਂ 70 ਦਿਨ ਦੇ ਦਰਮਿਆਨ ਚਲੀ ਗਈ ਹੈ। 10 ਨਵੰਬਰ ਜਾਂ ਅੱਧ ਨਵੰਬਰ ਵਾਲੀ ਕਣਕ ਆ ਜਿਹੜੀ ਉਹ ਤਕਰੀਬਨ ਫੋਟ ਕੰਪਲੀਟ ਕਰਨ ਵੱਲ ਜਾ ਰਹੀ ਹੈ। ਅਤੇ ਇਸ ਵੀਡੀਓ ਰਾਹੀਂ ਕਿਸਾਨ ਵੀਰਾਂ ਤੋਂ ਇੱਕ ਜਿਹੜਾ ਬੇਨਤੀ ਹੈ ਕਿ ਤੁਹਾਡੇ ਵੱਲੋਂ ਕੁਝ ਕੁ ਸੁਝਾਅ, ਕੁਝ ਕੁ ਇੱਕ ਦੋ ਸਵਾਲਾਂ ਦੇ ਜਵਾਬ ਕਿਰਪਾ ਕਰਕੇ ਜ਼ਰੂਰ ਦਿਆ ਜੇ, ਕਿਉਂਕਿ ਇਹਦੇ ਨਾਲ ਥੋੜ੍ਹਾ ਜਿਹਾ ਇੱਕ ਸਰਵੇ ਜਾਂ ਇੱਕ ਡਾਟਾ ਕਲੈਕਸ਼ਨ ਦੇ ਵਿੱਚ ਮਦਦ ਮਿਲਦੀ ਹੈ। ਜ਼ਿਆਦਾਤਰ ਰਕਬਾ ਇਸ ਵਾਰ ਸੁਪਰ ਸੀਡਰ ਨਾਲ ਬਿਜਾਂਦ ਹੋਈ ਹੈ। ਬਹੁ ਗਿਣਤੀ ਕਿਸਾਨ ਵੀਰਾਂ ਨੇ ਬਿਜਾਂਦ ਕੀਤੀ ਹੈ। ਜਦੋਂ ਬਹੁ ਗਿਣਤੀ ਦੇ ਵਿੱਚ ਹੋਵੇ ਤਾਂ ਫਿਰ ਉਹਦੇ ਵਿੱਚ ਇਹ ਸੰਭਵ ਆ ਕਿ ਕੁਝ ਕੁ ਕਿਸਾਨ ਵੀਰਾਂ ਨੂੰ ਕੋਈ ਮੁਸ਼ਕਲਾਂ ਵੀ ਆਉਂਦੀਆਂ ਨੇ। ਜੀਰੋ ਡਰਿੱਲ ਨਾਲ ਵੀ ਬਿਜਾਈ ਹੁੰਦੀ ਹੈ, ਹੈਪੀ ਸੀਡਰ ਨਾਲ, ਸਰਫੇਸ ਸੀਡਰ ਨਾਲ, ਮਲਚਿੰਗ ਵਿਧੀ ਨਾਲ, ਵੱਖ ਵੱਖ ਤਰੀਕਿਆਂ ਨਾਲ ਖੇਤ ਵਾਹ ਕੇ ਬਿਜਾਈ, ਅਲਟਾਵੇਂ ਹਲ ਮਾਰ ਕੇ ਵੱਖ ਵੱਖ ਤਰੀਕਿਆਂ ਨਾਲ ਕਿਸਾਨ ਵੀਰਾਂ ਨੇ ਕਣਕ ਦੀ ਬਿਜਾਈ ਕੀਤੀ ਹੈ। ਤਾਂ ਇਹਦੇ ਵਿੱਚ ਇਹ ਜ਼ਰੂਰ ਦੱਸਿਓ, ਕਿਉਂਕਿ ਸੁਪਰ ਸੀਡਰ ਆ ਜਿਵੇਂ ਉਹਦੇ ਵਿੱਚ ਸ਼ੁਰੂਆਤੀ ਗਿੱਲ ਬੜੀ ਵਧੀਆ ਚਾਹੀਦੀ ਹੁੰਦੀ ਹੈ, ਡੂੰਘਾਈ ਬਹੁਤੀ ਨਹੀਂ ਜ਼ਿਆਦਾ ਹੋਣੀ ਚਾਹੀਦੀ। ਕਈ ਵਾਰ ਡੂੰਘਾ ਲੱਗ ਜਾਵੇ ਤਾਂ ਫਿਰ ਉਹਦੀ ਜਰਮੀਨੇਸ਼ਨ 'ਚ ਸਮੱਸਿਆ ਆਉਂਦੀ। ਕਈ ਵਾਰ ਜੇ ਬੱਤਰ ਖੁਸ਼ਕ ਹੋਵੇ ਫਿਰ ਵੀ ਜਰਮੀਨੇਸ਼ਨ 'ਚ ਕਣਕ ਦੀ ਸਮੱਸਿਆ ਆਉਂਦੀ ਹੈ। ਜੇ ਗਿੱਲ ਜ਼ਿਆਦਾ ਹੋਵੇ, ਵਾਹਣ ਦੇ ਵਿੱਚ ਨਦੀਨਾਂ ਦੀ ਜਿਹੜੇ ਬੀਜ ਆ ਉਹ ਜ਼ਿਆਦਾ ਆ ਤਾਂ ਨਾਲ ਗੁੱਲੀ ਡੰਡਾ ਕਾਫੀ ਹੋ ਜਾਂਦਾ। ਉਹਦੇ ਵਾਸਤੇ ਫਿਰ ਤੁਹਾਡੇ ਨਾਲ ਪਹਿਲਾਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਸੀ ਕਿ ਬਿਜਾਂਦ ਕਰਨ ਸਮੇਂ ਨਾਲ ਦੀ ਨਾਲ ਹੀ, ਬਿਜਾਈ ਕਰਨ ਉਪਰੰਤ ਨਾਲ ਦੀ ਨਾਲ ਜਿਹੜੀ ਪੈਂਡੀਮੈਥਲਿਨ ਆ ਉਹਦੀ ਸਪਰੇਅ ਕਰੋ, ਚਾਹੇ ਤੁਸੀਂ ਅਵਕੀਰਾ, ਮੋਮੀ ਜੀ, ਜਿਹੜੀ ਮਰਜ਼ੀ, ਮਤਲਬ ਬਿਜਾਈ ਤੋਂ 24 ਘੰਟੇ ਦੇ ਅੰਦਰ ਅੰਦਰ ਜਿਹੜੀ ਨਦੀਨ ਨਾਸ਼ਕ ਦੀ ਸਪਰੇਅ ਕਰੋ। ਤਾਂ ਉਹਦੇ ਵਿੱਚ ਕਈ ਥਾਵਾਂ 'ਤੇ ਹੋ ਸਕਦਾ ਕਿਸਾਨ ਵੀਰਾਂ ਨੂੰ ਨਦੀਨਾਂ ਦੀ ਸਮੱਸਿਆ ਆਈ ਹੋਵੇ, ਜਾਂ ਤੁਹਾਨੂੰ ਜਿਹੜੀ ਸੁਪਰ ਸੀਡਰ ਨਾਲ ਜਿਹੜੀ ਖਾਸ ਤੌਰ 'ਤੇ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਹੈ ਉਹਦੇ ਵਿੱਚ ਤੁਹਾਨੂੰ ਸਮੱਸਿਆ ਆਈ ਹੈ ਜਾਂ ਨਹੀਂ ਆਈ, ਜਾਂ ਤੁਹਾਨੂੰ ਇਹ ਫਿੱਟ ਬਹਿੰਦਾ, ਕਿਉਂਕਿ ਐਤਕੀ ਪਿਛਲੇ ਸਾਲ ਵੀ ਰਕਬਾ ਸੀ, ਐਤਕੀ ਹੋਰ ਵਧਿਆ। ਇਹਦੇ ਵਿੱਚ ਇਸ ਚੀਜ਼ ਤੋਂ ਪਤਾ ਲੱਗੂਗਾ, ਕਿਉਂਕਿ ਜੇ ਫਰਜ਼ ਕਰ ਲਓ 100 ਕਿਸਾਨ ਵੀਰਾਂ ਨੇ ਜਿਹੜੀ ਬਿਜਾਂਦ ਕੀਤੀ ਆ ਸੁਪਰ ਸੀਡਰ ਨਾਲ ਜਾਂ ਹੋਰ ਕਿਸੇ ਵੀ ਤਰੀਕੇ ਨਾਲ, ਜੇ ਉਹ ਤੋਂ 5-4 ਬੰਦਿਆਂ ਨੂੰ ਸਮੱਸਿਆ ਤਾਂ it means ਕਿ ਉਹ ਬਿਜਾਂਦ ਦਾ ਤਰੀਕਾ ਨਹੀਂ ਫੇਲ ਹੈਗਾ, ਕਿਸਾਨ ਵੀਰਾਂ ਤੋਂ ਕੋਈ ਗਲਤੀ ਹੋਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਤਰੀਕਾ ਠੀਕ ਆ ਪਰ ਉਹਦੇ ਵਿੱਚ ਕੋਈ ਤਕਨੀਕੀ ਨੁਕਤੇ ਰਹਿ ਗਏ। ਜੇ 100 'ਚੋਂ 96 ਨੂੰ ਸਮੱਸਿਆ ਆਈ ਹੈ ਤਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਬਿਜਾਈ ਦਾ ਜਿਹੜਾ ਢੰਗ ਤਰੀਕਾ ਉਹਦੇ ਵਿੱਚ ਕੋਈ ਸਮੱਸਿਆ ਹੈਗੀ। ਇਸੇ ਤਰ੍ਹਾਂ ਹੀ ਹੈਪੀ ਸੀਡਰ, ਹੈਪੀ ਸੀਡਰ ਬਾਰੇ ਤਾਂ ਮੈਂ ਪਹਿਲਾਂ ਹੀ ਕਹਿੰਦਾ ਹਾਂ ਕਿ ਇਹ ਖਰਚਾ ਘਟਾਉਣ ਲਈ ਬਹੁਤ ਵਧੀਆ ਤਕਨੀਕ ਹੈ, ਕਿਉਂਕਿ ਉੱਪਰ ਮਲਚਿੰਗ ਕਰਦਾ ਇਹ, ਨਦੀਨ ਨਾਸ਼ਕ ਦਾ ਬਿਲਕੁਲ ਖਰਚਾ ਆਪਣਾ ਬੰਦ ਹੋ ਜਾਂਦਾ। ਮਲਚਿੰਗ ਦੇ ਨਾਲ ਹੌਲੀ ਹੌਲੀ ਜਿਹੜੀ ਪਰਾਲੀ ਆ ਉਹ ਖਾਦ ਦੇ ਰੂਪ 'ਚ ਜ਼ਮੀਨ 'ਚ ਮਿਕਸ ਹੁੰਦੀ ਹੈ ਅਤੇ ਆਪਾਂ ਨੂੰ ਉੱਚ ਤਾਪਮਾਨ, ਲੋਅ ਤਾਪਮਾਨ ਦੇ ਵਿੱਚ ਜ਼ਮੀਨ ਦੇ ਵਿੱਚ ਜਿਹੜਾ ਟੈਂਪਰੇਚਰ ਆ ਬੜਾ ਉਹ ਮੇਨਟੇਨ ਕਰਦੀ ਹੈ ਮਲਚ, ਅਤੇ ਹੀਟ ਸਟਰੈਸ ਤੋਂ ਵੀ, ਟਰਮੀਨਲ ਹੀਟ ਸਟਰੈਸ ਤੋਂ ਬਚਾਉਂਦੀ ਹੈ। ਇਸੇ ਤਰ੍ਹਾਂ ਵੱਖ ਵੱਖ ਤਰੀਕਿਆਂ ਦੇ ਵੱਖ ਵੱਖ ਫਾਇਦੇ, ਨੈਗੇਟਿਵ ਪੁਆਇੰਟ ਹੁੰਦੇ ਆ। ਸੋ ਇਹ ਬੇਨਤੀ ਹੈ ਕਿ ਥੱਲੇ ਸਵਾਲ ਜਵਾਬ ਦੇ ਜ਼ਰੂਰ ਲਿਖਿਆ ਜਾਏ ਕਿ ਕਿਹੜੇ ਤਰੀਕੇ ਤੁਸੀਂ ਬਿਜਾਨ ਕੀਤੀ ਹੈ, ਬਿਜਾਈ ਕੀਤੀ ਹੈ, ਪਿਛਲੇ ਸਾਲਾਂ 'ਚ ਕਿਹੜੇ ਤਰੀਕੇ ਕਰ ਰਹੇ ਹੈ, ਜਾਂ ਜਿਹੜੇ ਤਰੀਕੇ ਵੀ ਤੁਸੀਂ ਬਿਜਾਈ ਕੀਤੀ ਹੈ, happy seeder, super seeder, zero drill ਨਾਲ ਤੁਹਾਨੂੰ ਕਿਹੜਾ ਤਰੀਕਾ ਫਿੱਟ ਬੈਠਦਾ ਅਤੇ ਕਿਹੜੇ ਤਰੀਕੇ ਨਾਲ ਆਉਣ ਵਾਲੇ ਸਾਲ 'ਚ ਤੁਸੀਂ ਬਿਜਾਈ ਕਰਨ ਬਾਰੇ ਸੋਚ ਰਹੇ ਹੋ। ਖਾਸ ਤੌਰ 'ਤੇ ਸੁਪਰ ਸੀਡਰ ਬਾਰੇ ਜ਼ਰੂਰ ਆਪਦਾ ਫੀਡਬੈਕ ਦਿਆ ਜੇ, ਕਿਉਂਕਿ ਇਹਦੇ ਨਾਲ ਜਿਹੜੀ ਹੋਰ ਕਿਸਾਨ ਵੀਰਾਂ ਤੱਕ ਵੱਖ ਵੱਖ ਤਰ੍ਹਾਂ ਦੀ ਕੋਈ ਜਾਣਕਾਰੀ ਦੇਣੀ ਹੈ ਜਾਂ ਆਉਣ ਵਾਲੇ ਸਾਲ ਵਾਸਤੇ ਆਪਾਂ ਇਹਦੇ ਵਾਸਤੇ ਕੀ ਅਗੇਤੇ ਜਿਹੜੇ ਕੋਈ ਤੌਰ ਤਰੀਕੇ ਵਰਤ ਸਕਦੇ, ਉਹਦੇ ਬਾਰੇ ਗੱਲਬਾਤ ਕਰਨ 'ਚ ਮਦਦ ਮਿਲੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।